ਭਾਈ ਆਦਮ ਦੇ ਘਰ ਕੋਈ ਔਲਾਦ ਨਹੀਂ ਸੀ। ਉਸਨੇ ਕੋਈ ਪੀਰ ਫਕੀਰ ਨਹੀਂ ਸੀ ਛੱਡਿਆ। ਕਈ ਦੁਆਰਿਆਂ ਤੇ ਗਿਆ, ਪਰ ਕਿਧਰੋਂ ਵੀ ਖੈਰ ਨਹੀਂ ਪਈ। ਜਦੋਂ ਕਿਸੇ ਸ਼ਰਧਾ ਵਾਲੇ ਗੁਰਸਿੱਖ ਦਾ ਮੇਲ ਹੋਇਆ ਤਾਂ ਉਸ ਗੁਰਸਿੱਖ ਨੇ ਆਖਿਆ, ਲੱਗਦਾ ਹੈ ਤੁਸੀਂ ਗੁਰੂ ਨਾਨਕ ਦੇ ਘਰ ਦਾ ਬੂਹਾ ਨਹੀਂ ਖੜਕਾਇਆ, ਜਿੱਥੋਂ ਕੋਈ ਖਾਲੀ ਨਹੀਂ ਜਾਂਦਾ। ਉਸਨੇ ਰਸਤਾ ਦਿੱਤਾ ਅਤੇ ਆਖਿਆ, ਇਸ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਮਾਲਕ ਹਨ, ਜੋ ਕਿ ਅੰਮ੍ਰਿਤਸਰ ਵਿਖੇ ਬਿਰਾਜਮਾਨ ਹਨ। ਉਹਨਾਂ ਦੇ ਦਰ ਤੇ ਜਾ ਕੇ ਸੇਵਾ ਸਿਮਰਨ ਕਰੋ, ਜੂਠੇ ਬਰਤਨ ਮਾਂਜੋ, ਝਾੜੂ ਦਿਓ। ਗੁਰੂ ਸਾਹਿਬ ਤੁਹਾਡੇ ਸੇਵਾ ਸਿਮਰਨ ਤੋਂ ਖੁਸ਼ ਹੋ ਕੇ ਆਪ ਉੱਠ ਕੇ ਤੁਹਾਡੀ ਝੋਲੀ ਭਰਨਗੇ। ਅਤੇ ਸੱਚਮੁੱਚ ਹੀ ਭਾਈ ਆਦਮ ਦੀ ਸੇਵਾ ਤੋਂ ਖੁਸ਼ ਹੋ ਕੇ ਜਦੋਂ ਗੁਰੂ ਸਾਹਿਬ ਨੇ ਪ੍ਰਸੰਨਤਾ ਵਿੱਚ ਆ ਕੇ ਪੁੱਤਰ ਦਾ ਵਰ ਦਿੱਤਾ ਤਾਂ ਭਾਈ ਆਦਮ ਨੂੰ ਤਾਂ ਵਿਸ਼ਵਾਸ ਹੋ ਗਿਆ ਕਿ ਜੇ ਗੁਰੂ ਸਾਹਿਬ ਨੇ ਬਚਨ ਕਰ ਦਿੱਤਾ ਹੈ ਤਾਂ ਪੁੱਤਰ ਹੋਵੇਗਾ ਅਤੇ ਜ਼ਰੂਰ ਸਾਡੀ ਝੋਲੀ ਭਰੇਗੀ, ਸਾਡੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਪਰ ਭਾਈ ਆਦਮ ਦੀ ਪਤਨੀ ਅੰਦਰ ਤਰੇੜ ਸੀ। ਉਸਦੇ ਮਨ ਵਿੱਚ ਵਿਸ਼ਵਾਸ ਨਾ ਬਣਿਆ ਗੁਰੂ ਦੇ ਬਚਨ ਤੇ। ਸੋਚਦੀ ਹੈ, ਪਤਾ ਨਹੀਂ ਪੁੱਤਰ ਹੋਵੇਗਾ ਵੀ ਕਿ ਨਹੀਂ। ਅੱਗੇ ਵੀ ਤਾਂ ਕਈ ਪੀਰ ਫਕੀਰਾਂ ਨੇ ਦਿਲਾਸਾ ਦਿੱਤਾ ਸੀ ਕਿ ਹੋਵੇਗਾ, ਪਰ ਸਾਡੀ ਝੋਲੀ ਤਾਂ ਖਾਲੀ ਹੀ ਰਹੀ। ਪਰ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਉਸ ਅੰਦਰ ਦੀ ਪੱਟੀ ਪੜ੍ਹ ਲਈ ਅਤੇ ਆਪ ਆਵਾਜ਼ ਮਾਰ ਕੇ ਉਸ ਦੀ ਤਰੇੜ ਪੜੀ, ਕਿਉਂਕਿ ਉਹ ਜਾਣਦੇ ਸਨ।